ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ੀਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ ਐਚ ਆਈ ਵੀ ਏਡਜ਼ ਐਕਟ ਦੋ ਹਜ਼ਾਰ ਸਤਾਰਾਂ ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ ਤੀਹ ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
नया न्यूज चैनल लाने से पहले हमने आपसे पूछा कैसा होना चाहिए न्यूज चैनल, तो आपने हमें बताया खबरें हो एजेंडा नहीं। तो अब देखिए तक तीन सौ साठ गली से ग्लोब तक।
ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ, ਬਾਈ ਬਲੱਡ ਇਹ ਗਾਇਕੀ ਮਿਲੀ ਆ ਔਰ ਉਹ ਉਹ ਵੀ ਉਹਨਾਂ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਤਦ ਮੈਂ ਬਹੁਤ ਛੋਟੀ ਸੀਗੀ। ਤਦ ਤਾਂ ਮਤਲਬ ਕੋਈ ਐਸਾ ਗਾਣਾ ਵਜਾਣਾ ਤਾਂ ਮੇਰੇ ਕੋਲ ਦੀ ਵੀ ਨਹੀਂ ਸੀਗਾ ਕਿ ਮੈਂ ਕਦੇ ਗਾਉਂਗੀ। ਸੋ ਬਸ ਉਹਨਾਂ ਦੀ ਡੈਥ ਹੋਈ ਔਰ ਵਕਤ ਨੇ ਸਿਖਾਤਾ ਬਹੁਤ ਕੁਝ। ਫਿਰ ਉਹ ਇਹ ਇੱਕ ਮੇਰਾ ਸ਼ੌਂਕ ਬਣ ਗਿਆ ਕਿ ਹਾਲਾਤ ਇਦਾਂ ਦੇ ਸੀ ਘਰ ਦੇ, ਤੇ ਫਿਰ ਇਸ ਸ਼ੌਂਕ ਨੂੰ ਮੈਂ ਅੱਗੇ ਲੈ ਕੇ ਵਧੀ ਹਾਂ।
ਸ਼ੁਰੂਆਤ ਹੋਈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਤੁਹਾਡੇ ਪਰਿਵਾਰ ਵਿੱਚ ਮਿਊਜ਼ਿਕ ਹੁੰਦਾ ਸੀਗਾ, ਕਿਸ ਤਰ੍ਹਾਂ ਸੇ ਤੁਹਾਡੀ ਟ੍ਰੇਨਿੰਗ ਰਹੀ ਹੈ?
ਮੈਂ ਟ੍ਰੇਨਿੰਗ ਨਹੀਂ ਲਈ, ਮੈਂ ਮਿਊਜ਼ਿਕ ਸਿੱਖਿਆ ਨਹੀਂ ਆ, ਮੇਰੇ ਮਤਲਬ ਮੈਂ ਕੋਈ ਰਿਆਜ਼ ਨਹੀਂ ਕੀਤੀ, ਮੈਂ ਕੋਈ ਪ੍ਰੈਕਟਿਸ ਨਹੀਂ ਕੀਤੀ। ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ, ਬਾਈ ਬਲੱਡ ਇਹ ਗਾਇਕੀ ਮਿਲੀ ਆ ਔਰ ਉਹ ਉਹ ਵੀ ਉਹਨਾਂ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਤਦ ਮੈਂ ਬਹੁਤ ਛੋਟੀ ਸੀਗੀ। ਤਦ ਤਾਂ ਮਤਲਬ ਕੋਈ ਐਸਾ ਗਾਣਾ ਵਜਾਣਾ ਤਾਂ ਮੇਰੇ ਕੋਲ ਦੀ ਵੀ ਨਹੀਂ ਸੀਗਾ ਕਿ ਮੈਂ ਕਦੇ ਗਾਉਂਗੀ। ਸੋ ਬਸ ਉਹਨਾਂ ਦੀ ਡੈਥ ਹੋਈ ਔਰ ਵਕਤ ਨੇ ਸਿਖਾਤਾ ਬਹੁਤ ਕੁਝ। ਫਿਰ ਉਹ ਇਹ ਇੱਕ ਮੇਰਾ ਸ਼ੌਂਕ ਬਣ ਗਿਆ ਕਿ ਹਾਲਾਤ ਇਦਾਂ ਦੇ ਸੀ ਘਰ ਦੇ, ਤੇ ਫਿਰ ਇਸ ਸ਼ੌਂਕ ਨੂੰ ਮੈਂ ਅੱਗੇ ਲੈ ਕੇ ਵਧੀ ਹਾਂ ਔਰ ਅੱਜ ਉਹ ਤੁਹਾਡੇ ਸਾਹਮਣੇ।
आपके जो कहते हैं ना कि first song is always special, तो वो पहला कौन सा गाना था जो आपको लगता है कि changed you and made Afsana?
ਪਹਿਲਾ ਗਾਣਾ ਮੇਰਾ ਤਿਤਲੀਆਂ।
तो कैसे ये गाना आखिर आया, कैसे आपको, मतलब कुछ अगर।
ਇਹ ਗਾਣਾ ਮੈਂ ਬਸ ਇਦਾਂ ਹੀ, ਮੈਨੂੰ ਨਾ ਜਿਹੜੇ ਗਾਣੇ ਮੇਰੇ ਵਧੀਆ ਸੁਪਰ ਡੁਪਰ ਹਿੱਟ ਹੋਏ ਨੇ ਨਾ, ਬਸ ਉਹਦੀ ਕਾਲ ਹੀ ਆਉਂਦੀ ਹੈ ਮੈਨੂੰ ਕਿ ਇਦਾਂ ਗਾਣਾ ਗਾਉਣਾ। ਮੈਂ ਕਿਤੇ ਨਾ ਕਿਤੇ ਬਿਜ਼ੀ ਹੁੰਦੀ ਹਾਂ ਕਿ ਹਾਂਜੀ ਠੀਕ ਹੈ, ਬਟ ਮੈਂ ਬਿਜ਼ੀ ਨਹੀਂ, ਐ ਨਹੀਂ ਕਹਿੰਦੀ ਕਿਸੇ ਨੂੰ ਮੈਂ ਬਿਜ਼ੀ ਹਾਂ। ਮੈਂ ਹਮੇਸ਼ਾ ਇਹ ਕਹਿੰਦੀ, ਮੈਂ ਮੈਨੂੰ ਅੱਜ ਪਤਾ ਕਿ ਮੈਂ ਬਿਜ਼ੀ ਹੁੰਦੀ ਹਾਂ, ਪਰ ਮੈਂ ਸਾਹਮਣੇ ਵਾਲੇ ਬੰਦੇ ਨੂੰ ਨਹੀਂ ਦੱਸਦੀ ਕਿ ਮੈਂ ਬਿਜ਼ੀ ਹਾਂ। ਮੈਂ ਕਹਿੰਦੀ ਹਾਂਜੀ ਦੱਸੋ, ਠੀਕ ਹੈ ਜੀ, ਓਕੇ, ਕਿਉਂਕਿ ਇੰਟਰਸਟ ਦਿਖਾਣਾ ਪੈਂਦਾ। ਤਾਂ ਮੈਂ ਫਿਰ ਨਾਲ ਦੀ ਨਾਲ ਕਹਿੰਦੀ ਹਾਂਜੀ ਮੈਂ ਕਰਕੇ ਭੇਜ ਦਿੰਦੀ, ਕਿੰਨੇ ਟਾਈਮ ਤੁਹਾਨੂੰ ਚਾਹੀਦਾ, ਕਿੰਨੇ ਚ। ਤਾਂ ਮੈਂ ਉਹਨੂੰ ਉਦੋਂ ਤਿਤਲੀਆਂ ਵੀ ਮੈਂ ਕਿਤੇ ਜਾ ਰਹੀ ਸੀਗੀ, ਜਾਨੀ ਵੇ ਜਾਨੀ ਜਦੋਂ ਆਇਆ ਉਦੋਂ ਵੀ ਕਿਤੇ ਜਾ ਰਹੀ ਸੀ, ਮੈਨੂੰ ਕਾਲ ਆਈ, ਮੈਂ ਪਹਿਲ ਗਾਣੇ ਨੂੰ ਦਿੱਤੀ ਆ ਕਿ ਪਹਿਲ ਗਾਣੇ ਨੂੰ। ਸੋ ਜਿਸ ਤਰ੍ਹਾਂ ਹੁਣ ਧੁਰੰਧਰ ਮੂਵੀ ਦਾ ਨਾਲ ਨੱਚਣਾ ਵੀ, ਮੈਂ ਬਿਜ਼ੀ ਸੀ ਇੰਨੇ ਸ਼ੋਆਂ ਸ਼ੋਆਂ 'ਚ ਇੱਧਰ ਸਾਰੇ ਕਿਤੇ ਚੱਲਦੇ ਪਏ ਸੀ, ਬਟ ਮੈਨੂੰ ਜਿੱਦਾਂ ਕਾਲ ਆਈ ਮੈਨੂੰ ਦੱਸਿਆ, ਮੈਂ ਕਿਹਾ ਟਾਈਮ ਦੇ ਦਿਓ ਮੈਨੂੰ ਕਦੋਂ ਚਾਹੀਦਾ ਤੁਹਾਨੂੰ, ਉਸੇ ਟਾਈਮ ਤੋਂ ਪਹਿਲਾਂ ਉਹਨਾਂ ਨੂੰ ਗਾਣਾ ਪਹੁੰਚਾ।
ਪਰ ਤੁਹਾਨੂੰ ਕੀ ਲੱਗਦਾ ਹੈ ਪੰਜਾਬ ਦੇ ਗਾਣੋਂ ਵਿੱਚ ਕੀ ਕਿ ਉਹਦੇ ਵਿੱਚ ਸਵਾਦ ਹੁੰਦਾ ਹੈ ਕਿ ਉਹ ਹਰ ਡਿਸ਼ ਦੇ ਮਿਕਸ ਹੋ ਜਾਂਦੇ ਹੈ। ਅੱਜ ਪੂਰਾ ਇੰਡੀਆ ਪੰਜਾਬ ਦੇ ਗਾਣੋਂ ਵਿੱਚ ਝੂਮਦਾ ਹੈ।
ਪੰਜਾਬ ਔਰ ਪੰਜਾਬੀ ਇੱਕ ਐਸੀ ਗੱਲਬਾਤ ਹੈ ਨਾ ਕਿ ਜਿਹੜਾ ਕੰਬੀਨੇਸ਼ਨ ਆ ਨਾ, ਉਹ ਉਹ ਉਹਦੇ ਬਿਨਾ ਹਰ ਬੰਦਾ ਅਧੂਰਾ। ਸੋ ਬਹੁਤ ਲਾਜ਼ਮੀ ਆ, ਪੰਜਾਬੀ ਗਾਣੇ ਬਿਨਾ ਕੋਈ ਫੀਲ ਨਹੀਂ, ਕੋਈ ਮਜ਼ਾ ਨਹੀਂ, ਕੋਈ ਇੰਜੋਇਮੈਂਟ ਨਹੀਂ ਹੈ, ਕੋਈ ਵਿਆਹ ਅਧੂਰੇ ਨੇ, ਬਰਥਡੇ ਪਾਰਟੀਆਂ ਅਧੂਰੀਆਂ ਨੇ। ਸੋ ਉਹ ਸਵੈਗ ਹੀ ਵੱਖਰਾ ਪੰਜਾਬੀਆਂ ਦਾ ਔਰ ਪੰਜਾਬੀ ਗਾਣਿਆਂ ਦਾ ਔਰ ਪੰਜਾਬੀ ਬੋਲੀ ਦਾ। ਸੋ ਤੋਂ ਅਸੀਂ ਪੰਜਾਬੀ ਹਾਂ, ਸਾਨੂੰ ਤਾਂ ਹੋਰ ਮਾਣ ਫੀਲ ਹੁੰਦਾ। ਸੋ ਅਸੀਂ ਸਾਡੀ ਮਾਂ ਬੋਲੀ ਹੈ, ਸੋ ਅੱਛਾ ਲੱਗਦਾ ਬੋਲਦੇ ਆ ਔਰ ਗਾਉਣੇ ਆ। ਔਰ ਅੱਜ ਕੱਲ੍ਹ ਤਾਂ ਹਰ ਬਾਲੀਵੁੱਡ ਮੂਵੀ ਦੇ ਵਿੱਚ ਪੰਜਾਬੀ ਗਾਣਾ ਲਾਜ਼ਮੀ ਹੋ ਗਿਆ, ਜਿੱਦਾਂ ਇੰਪੋਰਟੈਂਸ ਹੈ ਵੀ ਨਹੀਂ ਹੋਊਗਾ ਤਾਂ ਮੂਵੀ ਚੱਲੇਗੀ ਨਹੀਂ।
<laughs> ਤੁਹਾਡੀ ਸ਼ੁਰੂਆਤ ਇੱਕ ਪੰਜਾਬੀ ਰਿਐਲਿਟੀ ਸ਼ੋਅ ਸੇ ਹੋਈ ਥੀ ਔਰ ਮੈਨੂੰ ਅਹ, ਕਿਸੇ ਨੇ ਦੱਸਿਆ ਕਿ ਅਹ, ਤੁਹਾਨੂੰ ਪਤਾ ਨਹੀਂ ਸੀਗਾ ਕਿ ਪੰਜਾਬ ਬਾਲੀਵੁੱਡ ਗਾਣੇ ਹੁੰਦੇ ਕੀ ਹੈ।
ਮੈਨੂੰ ਕੁਝ ਵੀ ਨਹੀਂ ਪਤਾ ਸੀ, ਮੈਨੂੰ ਨਾ ਸੂਫੀ ਪਤਾ ਸੀ ਨਾ ਬਾਲੀਵੁੱਡ ਪਤਾ ਸੀ। ਸਿੱਧਾ ਬਸ ਗਾਣਾ ਇੱਕ ਅੱਧੇ ਦੋ ਤਿਆਰ ਕੀਤੇ ਸੀ, ਉਹ ਗਾਏ, ਉਹੀ ਚੱਲਦੇ ਆ ਬਸ।
ਫਿਰ ਤੋਂ ਪਹਿਲਾਂ ਕੌਣ ਸਾ ਗਾਣਾ ਥਾ ਜੋ ਉਸ ਰਿਐਲਿਟੀ ਸ਼ੋਅ ਵਿੱਚ ਆਪਨੇ?
ਮੈਂ ਰਿਐਲਿਟੀ ਸ਼ੋਅ ਦੇ ਵਿੱਚ ਕੋਈ ਪ੍ਰਾਈਵੇਟ ਕੰਪੋਜੀਸ਼ਨ ਗਾਈ ਸੀਗੀ, ਉਹ ਵੀ ਮੇਰਾ ਗਾਣਾ ਤਿਤਲੀਆਂ ਦਾ ਤਰ੍ਹਾਂ ਬੜਾ ਵਾਇਰਲ ਹੋਇਆ ਸੀਗਾ ਉਦੋਂ। ਉਹ ਗਾਣਾ ਸੀ ਕਾਂ, ਸੋ ਉਹ ਬਹੁਤ ਅੱਛਾ ਸੀ, ਉਹਨੂੰ ਕੰਪੋਜੀਸ਼ਨ ਮੈਂ ਕੀਤੀ ਸੀਗੀ ਆਪ ਤੇ ਉਹ ਬਹੁਤ ਲਾਈਕ ਕੀਤਾ। ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਗਾਇਆ, ਜੱਜ ਖੜੇ ਹੀ ਹੁੰਦੇ ਗਏ ਕਿ ਸਟੈਂਡਿੰਗ ਓਵੇਸ਼ਨਸ ਮੈਨੂੰ ਮਿਲਦੀਆਂ ਰਹੀਆਂ।
ਜੀ।
ਸੋ ਅੱਛਾ ਲੱਗਿਆ, ਬਹੁਤ ਪਿਆਰ ਕੀਤਾ ਸਾਰਿਆਂ ਨੇ।